ਸ਼ਿਪ ਦਿਖ ਰਿਹਾ ਤੁਹਾਨੂੰ? ਕਿੱਡਾ ਵੱਡਾ ਸ਼ਿਪ ਆ, ਬੱਲੇ ਬੱਲੇ। ਸੋ ਇਹ ਬਣਿਆ ਹੋਇਆ ਜੀ Kamagata Maru ਦਾ ਮੈਮੋਰੀਅਲ। ਦੇਖੋ, ਆਹ ਵਾਲੇ ਆਪਣੇ ਸੀਗੇ ਪੰਜਾਬੀ ਜੋ ਆਏ ਸੀਗੇ ਉਰੇ ਜਹਾਜ਼ ਦੇ ਵਿੱਚ, ਤੇ ਆਹ ਵਾਲੇ ਲਿਖੇ ਹੋਏ ਆ ਨਾਮ, ਜਿੰਨੇ ਵੀ ਆਪਣੇ ਪੰਜਾਬੀ ਆਏ ਸੀ। ਦੇਖੋ, ਸਾਰਿਆਂ ਦੇ ਨਾਮ ਲਿਖੇ ਹੋਏ ਨੇ। ਮੈਂ ਦੇਖ ਰਿਹਾ ਕਿਤੇ ਮੇਰਾ ਨਾਮ ਤਾਂ ਨਹੀਂ, ਮੇਰੇ ਨਾਮ ਦਾ ਤਾਂ ਨਹੀਂ ਸੀਗਾ ਕੋਈ ਬੰਦਾ ਉਰੇ। ਆਪਾਂ ਬਈ ਜਾ ਰਹੇ ਹਾਂ ਹੁਣ ਕੋਕਾ ਹਿੱਲ ਤੇ। ਆਹ ਦੇਖੋ, ਅੱਗ ਲੱਗੀ ਹੋਈ ਦਿਖ ਰਹੀ ਆ ਤੁਹਾਨੂੰ? ਤਿੰਨ ਚਾਰ ਜਗ੍ਹਾ ਤੇ ਜੰਗਲਾਂ ਦੇ ਵਿੱਚ ਅੱਗੇ ਅੱਗ ਲੱਗੀ ਹੋਈ ਆ। ਦੇਖੋ ਬਈ ਮਿੱਤਰੋ, ਕਿਵੇਂ ਅੱਗ ਲੱਗੀ ਹੋਈ ਆ। ਸਾਰਾ ਇਹ ਕੋਕਾ ਹਿੱਲ ਦੇਖੋ, ਅੱਗ ਲੱਗੀ ਹੋਈ ਆ ਚਾਰੋਂ ਪਾਸੇ ਆ, ਧੂੰਆਂ ਹੀ ਧੂੰਆਂ ਹੋਇਆ ਪਿਆ। ਕਿੱਦਾਂ ਮਿੱਤਰੋ, welcome ਆ ਤੁਹਾਡਾ ਆਪਣੀ ਡੇਲੀ ਬਲੌਗਿੰਗ ਦੇ ਪਤਾ ਨਹੀਂ ਕਿੰਨਵੇਂ ਬਲੌਗ ਦੇ ਵਿੱਚ, ਪਤਾ ਹੀ ਨਹੀਂ ਹੁਣ ਕਿਹੜੇ ਬਲੌਗ ਚੱਲ ਰਹੇ ਆ। ਆਪਾਂ ਡੇਲੀ ਬਣਾਈ ਜਾ ਰਹੇ ਆ, ਹੁਣ ਗਿਣਨੋਂ ਮੈਂ ਹਟ ਗਿਆ, ਜਿੰਨੇ ਬਣੇ ਬਣਾਈ ਜਾਣੇ ਆ। ਤੇ ਅੱਜ ਹੈਗੇ ਆਪਾਂ ਸਰੀ ਬੀਸੀ ਦੇ ਵਿੱਚ। ਚੈੱਕ ਕਰੋ ਸੋਹਣੇ ਸੋਹਣੇ ਘਰ, ਕਿੰਨਾ ਸੋਹਣਾ ਮੌਸਮ ਆ ਉਰੇ, ਵਧੀਆ। ਸਭ ਤੋਂ ਘੈਂਟ ਕੈਨੇਡਾ ਦੇ ਵਿੱਚ ਮੌਸਮ ਆ ਉਰੇ ਆ। ਉਰੇ ਨਾ ਸਨੋ ਪੈਂਦੀ ਆ। ਦੇਖੋ, ਉਰੇ ਸਨੋ ਹੀ ਨਹੀਂ ਪੈਣੀ, ਇੱਕ ਅੱਧੀ ਵਾਰ ਪੈਣੀ ਆ ਪੂਰੇ ਸਾਲ ਦੇ ਵਿੱਚ, ਉਹ ਵੀ ਜੇ ਪਈ, ਜ਼ਿਆਦਾਤਰ ਹੁੰਦਾ ਵੀ ਪੈਂਦੀ ਉਹ ਨਹੀਂ ਸਨੋ। ਬਾਕੀ ਅੱਜ ਆਪਾਂ ਚੱਲੇ ਆ ਬਾਈ Canada Place. Canada Place ਬਾਰੇ ਤੁਸੀਂ ਸੁਣਿਆ ਹੀ ਹੋਣਾ, ਜਿੱਥੇ ਆਪਣਾ Kamagata Maru ਜਹਾਜ਼ ਵਾਪਸ ਮੋੜਤਾ ਸੀਗਾ ਉਰੇ ਗੋਰਿਆਂ ਨੇ ਆਪਣੇ। ਉਹਦੇ ਵਿੱਚ ਕਾਫੀ ਪੰਜਾਬੀ ਸੀਗੇ, ਕਾਫੀ ਇੰਡੀਅਨ ਵੀ ਸੀਗੇ। ਉੱਥੇ ਚੱਲੇ ਆ। ਬਾਕੀ ਮੈਨੂੰ ਜ਼ਿਆਦਾ ਹਿਸਟਰੀ ਬਾਰੇ ਪਤਾ ਨਹੀਂ, ਆਪਾਂ ਕਿਤਾਬਾਂ ਦੇ ਵਿੱਚ ਪੜ੍ਹਿਆ Kamagata Maru ਬਾਰੇ। ਤੇ ਬਾਕੀ ਆਪਾਂ ਉੱਥੇ ਚੱਲਦੇ ਆ, ਤੁਹਾਨੂੰ ਦਿਖਾਉਂਗੇ ਕੀ ਸਿਸਟਮ ਆ, ਸ਼ਿਪ ਸ਼ੁੱਪ ਜੇ ਨੇ, ਜੋ ਵੀ ਹੋਇਆ ਤੁਹਾਨੂੰ ਸਾਰਾ ਕੁਝ ਵੀਡੀਓ ਦਿਖਾਵਾਂਗੇ। ਬਾਕੀ ਆਪਣਾ ਵਿਰਸਾ ਸਿੰਘ ਰੈਡੀ ਆ। ਵਿਰਸੇ ਚੱਲੀਏ? ਮੈਂ ਲੈ ਕੇ ਆਇਆ ਇਹਨੂੰ, ਇਹਦੇ ਵਿੱਚ ਮੈਂ ਬਿਠਾਇਆ। ਦੇਖ ਲੈ, ਐਦਾਂ ਬਾਈ ਆਪਾਂ ਨਿਆਣਿਆਂ ਨੂੰ ਐਦਾਂ ਸੈੱਟ ਰੱਖੀਦਾ ਪੂਰਾ। ਕੋਕੋ ਮੈਲਨ ਦਿਖਾਇਆ ਪਹਿਲਾਂ, ਪਹਿਲਾਂ ਰੋਈ ਗਿਆ, ਫਿਰ ਮੈਂ ਕੋਕੋ ਮੈਲਨ ਦਿਖਾਇਆ, ਉਸ ਤੋਂ ਬਾਅਦ ਬੇਬੀ ਸ਼ਾਰਕ ਦਿਖਾਇਆ। ਹੁਣ ਮੈਨੂੰ ਸਮਝ ਆ ਗਈ ਵੀ ਨਿਆਣਿਆਂ ਨੂੰ ਕਿਵੇਂ ਸਾਂਭਣਾ। ਆਪਾਂ ਵੀ ਫਿਰ ਦੋ ਤਿੰਨ ਸਾਲਾਂ ਤੱਕ ਨਿਆਣੇ ਸਾਂਭਣਿਆ। ਠੀਕ ਆ ਬਈ, ਹੁਣ ਆਪਾਂ ਚੱਲਦੇ ਆਂ ਤੇ ਆਪਣਾ ਬ੍ਰਦਰ ਹਨੀ ਸਿੰਘ ਆ ਰਿਹਾ, ਆਪਣੇ ਪਿੰਡ ਦਾ ਹੀ ਮੁੰਡਾ, ਤੇ ਭਾਬੀ ਜੀ ਵੀ ਆ ਰਹੇ ਆ, ਰੈਡੀ ਹੋ ਰਹੇ ਨੇ ਤੇ ਆਪਾਂ ਚੱਲਦੇ ਆਂ। ਬਾਕੀ ਦੱਸਿਓ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰੋ। ਚਲੋ ਕਰਦੇ ਆਂ ਵੀਡੀਓ ਨੂੰ ਸ਼ੁਰੂ। ਚੱਲੀਏ ਜੀ?
ਹਾਂਜੀ।
ਆ ਜਾਓ ਜੀ ਫਿਰ। ਹਾਂ, ਪਰੌਠੇ ਆ ਬਈ, ਆਪਾਂ ਪਰੌਠੇ ਚੱਕ ਲਏ ਨੇ ਦਿਲਪ੍ਰੀਤ ਦੇ ਲਈ। ਦਿਲਪ੍ਰੀਤ ਟਰੱਕ ਦੇ ਵਿੱਚ ਆ, ਦਿਲਪ੍ਰੀਤ ਨੇ ਸੌਣਾ। ਮੈਂ ਕਿਹਾ ਚੱਲ ਤੈਨੂੰ ਪਰੌਠੇ ਲੈ ਕੇ ਆਏ, ਨਾਲੇ ਚਾਹ ਚੱਕਦੇ ਆ। ਚਾਹ ਆਪਾਂ ਟਾਈਮ ਤੋਂ ਚੱਕ ਲਾਂਗੇ, ਹਨਾ ਜੀ? ਚਲੋ, ਭਾਬੀ ਜੀ ਵੀ ਸਾਡੇ ਹੋ ਗਏ ਰੈਡੀ। ਕਿੱਦਾਂ ਭਾਬੀ ਜੀ? ਯੇ ਵਿਰਸਾ ਸਿੰਘ ਸਾਡੇ ਰੈਡੀ। ਚਲੋ ਚੱਲੀਏ ਆਪਾਂ ਹੁਣ Canada Place, ਦਿਖਾਈਏ ਤੁਹਾਨੂੰ ਨਾਲੇ ਸਰੀ ਬੀਸੀ। ਹੁਣ ਬਈ ਸਭ ਤੋਂ ਪਹਿਲਾਂ ਆਪਾਂ ਆ ਗਿਆ ਗੁਰਦੁਆਰਾ ਸਾਹਿਬ। ਦਿਲਪ੍ਰੀਤ ਨੇ ਟਰੱਕ ਇੱਥੇ ਕਿਤੇ ਲਾਇਆ ਹੋਇਆ, ਤੁਹਾਨੂੰ ਮੈਂ ਦਿਖਾਉਣਾ। ਤੇ ਆਪਾਂ ਉਹਦੇ ਲਈ ਦੇਖੋ ਪਰੌਠੇ ਚੱਕੇ ਨੇ। ਦਿਲਪ੍ਰੀਤ ਨੇ ਜਾਣਾ ਨਹੀਂ, ਦਿਲਪ੍ਰੀਤ ਨੇ ਖਾ ਕੇ ਵਿੱਚੇ ਸੌ ਜਾਣਾ। ਮੈਂ ਕਿਹਾ ਚੱਲ ਠੀਕ ਆ। ਤੇ ਕੌਫੀ ਵੀ ਚੱਕ ਲਈ ਦੇਖੋ ਆ ਟਿਮ ਦੀ। ਯੋ, ਆਹ ਖੜਾ ਟਰੱਕ। ਯੈਸ, ਦਿਲਪ੍ਰੀਤ ਕੋਲ ਚੱਲਦੇ ਆ, ਫੜਾ ਕੇ ਫਿਰ ਆਪਾਂ ਨਿਕਲਦੇ ਆ Canada Place ਤੇ ਨੂੰ। ਠੀਕ ਆ ਬਾਈ, ਚਲੋ। ਇਹ ਆ ਜੀ ਗੁਰਦੁਆਰਾ ਦਸ਼ਮੇਸ਼ ਦਰਬਾਰ। ਆਪਾਂ ਇੱਥੇ ਟਰੱਕ ਲਾਇਆ ਸੀ, ਆਹ ਖੜਾ ਆਪਣਾ।
ਓਕੇ ਬਾਈ।
ਠੀਕ ਆ ਸੋਹਣਿਆ, ਮਿਲਦੇ ਆ ਤੈਨੂੰ। ਦਿਲਪ੍ਰੀਤ ਦੀ ਬਾਈ ਚਾਰ ਪਰੌਠੇ ਰੱਖ ਤੇ। ਠੀਕ ਆ ਸੋਹਣਿਆ, ਮਿਲਤੇ ਹੈ। ਚਲੋ ਬਈ, ਹੁਣ ਆਪਾਂ ਚੱਲੀਏ। ਦਿਲਪ੍ਰੀਤ ਸ਼ਾਇਦ ਲੋਕੇਸ਼ਨ ਤੇ ਲੈ ਜਾਊਗਾ ਆਪਣੇ ਟਰੱਕ ਨੂੰ। ਹੁਣ ਆਪਾਂ ਰੋਟੀ ਫੜਾਤੀ ਆ, ਆਪਾਂ ਚੱਲੀਏ ਹੁਣ Canada Place. ਆ ਜਾਓ।
ਆਹ ਕਰੋ ਚੈੱਕ ਮਿੱਤਰੋ, ਦੇਖੋ ਉਹੀ ਬ੍ਰਿਜ ਜੋ ਮੈਂ ਤੁਹਾਨੂੰ ਕੱਲ ਵੀਡੀਓ ਦੇ ਵਿੱਚ ਦਿਖਾਇਆ ਸੀ। ਇੱਧਰ ਹੀ ਆਪਾਂ ਟਰੱਕ ਲੈ ਕੇ ਜਾਂਦੇ ਹਾਂ, ਅੱਜ ਆਪਾਂ ਗੱਡੀ ਦੇ ਵਿੱਚ ਆਏ ਆ। ਇੱਧਰਲੇ ਪਾਸੇ ਦੇਖੋ ਆ ਸਮੁੰਦਰ ਜਿਹਾ ਵਾ, ਦਿਖਾਉਣਾ ਤੁਹਾਨੂੰ, ਖੜ ਜਾਓ। ਆਹ ਦੇਖੋ ਇੱਧਰਲੇ ਪਾਸੇ ਸਮੁੰਦਰ ਜਿਹਾ, ਪਾਣੀਓ ਪਾਣੀ। ਆਹ ਸਾਹਮਣੇ ਦੇਖੋ ਬਿਲਡਿੰਗਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਰਾਤ ਨੂੰ, ਉਹ ਬਾਹਲੀਆਂ ਘੈਂਟ ਲੱਗਦੀਆਂ ਹਨਾ ਜੀ। ਹੁਣ ਬਈ ਮਿੱਤਰੋ ਸ਼ੁਰੂ ਹੋ ਗਿਆ ਇੱਥੋਂ ਵੈਨਕੂਵਰ। ਵੈਨਕੂਵਰ ਦੇ ਵਿੱਚ ਬੱਸਾਂ ਚੈੱਕ ਕਰੋ, ਦੇਖੋ ਇਲੈਕਟ੍ਰਿਕ ਬੱਸਾਂ। ਹਾਂ, ਆ ਸਾਰੀਆਂ ਤਾਰਾਂ ਨਾ ਇਹ ਬੱਸਾਂ ਵਾਸਤੇ ਹੀ ਲੱਗੀਆਂ ਹੋਈਆਂ, ਦੇਖੋ ਇਲੈਕਟ੍ਰਿਕ ਬੱਸਾਂ ਵਾਸਤੇ। ਦੇਖੋ ਬਈ ਆਪਣਾ ਵੈਨਕੂਵਰ ਕਿੰਨਾ ਸੋਹਣਾ, ਸੋਹਣੀਆਂ ਸੋਹਣੀਆਂ ਬਿਲਡਿੰਗਾਂ। ਤੇ ਸਾਡੇ ਭਾਬੀ ਜੀ ਦਾ ਕਾਲਜ ਹੈ, ਯੂਨੀਵਰਸਿਟੀ ਕਿਹੜੇ ਹੈ ਜੀ? ਅੱਛਾ ਹਨਾ, ਯੂਨੀਵਰਸਿਟੀ ਕੈਨੇਡਾ ਵੈਸਟ। ਓਕੇ ਠੀਕ ਹੈ ਜੀ। ਇੱਥੇ ਆਉਂਦੇ ਸੀ ਤੁਸੀਂ ਹੈ ਜੀ?
ਹਾਂਜੀ, ਮੈਂ ਉਰੇ ਆਉਂਦੀ ਹਾਂ ਹਜੇ ਵੀ।
ਓਕੇ ਹਾਂ ਸੱਚ, ਠੀਕ ਆ ਠੀਕ ਆ।
ਆਹ ਬਿਲਡਿੰਗ ਸਾਡੀ ਹੋਈ ਆ। ਆਹ ਬਿਲਡਿੰਗ 'ਚ ਪੜ੍ਹਦੀ ਹਾਂ ਮੈਂ, ਮੇਰੀ ਕਲਾਸ ਆਹ ਬਿਲਡਿੰਗ 'ਚ।
ਓ- ਓਕੇ ਜੀ ਓਕੇ। ਦੇਖੋ ਕਿੰਨਾ ਸੋਹਣਾ ਬਈ ਵੈਨਕੂਵਰ। ਤੇ ਆਪਾਂ ਆਪਾਂ ਪਹੁੰਚਣੇ ਵਾਲੇ ਆ, ਨੌਂ ਮਿੰਟ ਦਾ ਰਾਹ ਰਹਿ ਗਿਆ, ਤੁਹਾਨੂੰ ਦਿਖਾਉਂਦੇ ਆ Canada Place. ਸੋ ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਕਹਿੰਦੇ ਫਾਈਨਲੀ Canada Place ਤੇ। ਉਹ ਸਾਹਮਣੇ ਰਹਿ ਗਿਆ ਦੇਖੋ ਸ਼ਿਪ ਜੇ ਵਰਗਾ ਦਿਖ ਰਿਹਾ ਤੁਹਾਨੂੰ, ਉੱਥੇ ਚੱਲੇ ਆਪਾਂ ਹੁਣ। ਪਹਿਲਾਂ ਲੱਭਦੇ ਆਪਾਂ ਉਰੇ ਪਾਰਕਿੰਗ ਵੀ ਕਿੱਥੇ ਲਾਈਏ ਟਰੱਕ, ਟਰੱਕ ਨਹੀਂ ਗੱਡੀ। ਸੋ ਆਪਾਂ ਵੀ ਕਾਰ ਮਿੱਤਰੋ ਲਾ ਦੀ ਇੱਕ ਸੌ ਨੜਿਨਵੇਂ ਨੰਬਰ ਤੇ। ਆਹ ਵਾਲੀ ਐਪ ਜੀ ਆ, ਮਸਾਂ ਹੀ ਸਾਤੋਂ ਸਮਝ ਸਮਝ ਲਾ ਕੇ ਨਾ ਕਰਤਾ ਡਨ। ਅਠਾਰਾਂ ਡਾਲਰ ਲੱਗ ਗਏ ਦੋ ਘੰਟਿਆਂ ਦੇ। ਹੁਣ ਚਲੋ ਚੱਲੀਏ ਆਪਾਂ ਘੁੰਮਣ। ਸਾਡਾ ਕਹਿੰਦੇ ਵਿਰਸਾ ਸਿੰਘ ਵੀ ਉੱਠ ਖੜਿਆ, ਉੱਠ ਖੜੇ ਯੋ। ਚਲੋ ਚੱਲੀਏ, ਆ ਜਾਓ ਆਪਾਂ ਹੁਣ ਦਿਖਾਈਏ ਤੁਹਾਨੂੰ Canada Place. ਸੋ ਮਿੱਤਰੋ ਆਪਾਂ ਪਹੁੰਚ ਗਏ Canada Place ਤੇ। ਕਰੋ ਚੈੱਕ ਕਿੰਨਾ ਸੋਹਣਾ ਹੈ, ਦੇਖੋ ਸਾਹਮਣੇ ਸ਼ਿਪ ਆਪਣਾ, ਕੀ ਨਾਮ ਹੈ ਇਹਦਾ, ਕੋਹਿੰਗਸਟਮ ਡੈਮ ਜੋ ਵੀ ਆ। ਦੇਖੋ ਟੈ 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 ਸ਼ਿਪ ਦਿਖ ਰਿਹਾ ਤੁਹਾਨੂੰ, ਕਿੱਡਾ ਵੱਡਾ ਸ਼ਿਪ ਆ, ਬੱਲੇ ਬੱਲੇ। ਇਹ ਆ ਬਈ Canada Place, ਆਹ ਲਿਖਿਆ ਹੋਇਆ ਨਾ ਕੈਨੇਡਾ। ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਇਹ ਸ਼ਿਪ ਬਾਈ ਉਰੀ ਨਹੀਂ ਖੜਾ, ਇਹਨੇ ਤੁਰਨਾ ਹੁਣ। ਦੇਖੋ ਉਹ ਪਾਣੀ ਆ ਨਾ, ਪਾਣੀ ਦੇ ਵਿੱਚ ਜਾਊ ਦੇਖਿਓ। ਆਹ ਲੋਕ ਅੰਦਰ ਦੇਖੋ ਹੋਟਲ ਰੂਮਾਂ ਦੇ ਵਿੱਚ ਆ ਸਾਰੇ ਜਿੰਨੇ ਵੀ ਉਰੋਂ ਲੋਕ ਆ ਤੁਰੇ ਜਾ ਰਹੇ ਨੇ, ਇਹ ਸਾਰੇ ਸ਼ਿਪ ਦੇ ਵਿੱਚ ਚੱਲੇ ਨੇ ਘੁੰਮਣ ਫਿਰਨ। ਪਤਾ ਨਹੀਂ ਕਿੱਥੇ ਕੁ ਤੱਕ ਜਾਂਦਾ ਹੋਊ ਬਾਈ ਇਹ, ਇਹਦਾ ਬਾਈ ਸਾਨੂੰ ਆਈਡੀਆ ਨਹੀਂ ਵੀ ਕਿੱਥੇ ਤੱਕ ਜਾਂਦਾ, ਪਰ ਘੁੰਮਣ ਫਿਰਨ ਵਾਲਾ। ਆਹ ਦੇਖੋ ਨਾਲ ਨਾਲ ਇਹਦੇ ਛੋਟੀਆਂ ਕਿਸ਼ਤੀਆਂ। ਜੇ ਆਹ ਵਾਲੇ ਸ਼ਿਪ ਨੂੰ ਕੁਝ ਹੋ ਗਿਆ ਨਾ, ਫਿਰ ਇਹਦੇ ਵਿੱਚ ਜਨਤਾ ਬਹਿ ਕੇ ਚਲੇ ਆਊ ਨਾ। ਟਾਈਟੈਨਿਕ ਵਾਲਾ ਤੁਹਾਨੂੰ ਸਿਸਟਮ ਜਿਹਾ ਪਤਾ ਹੀ ਆ, ਟਾਈਟੈਨਿਕ ਹੈ ਵੀ ਆਪਣਾ ਝੋਟਾ ਦੇਖੋ। ਯੋ ਸਾਡਾ ਬਿਰਸਾ ਸਿੰਘ ਵੀ ਕਹਿੰਦੇ ਦੇਖ ਰਿਹਾ, ਦੇਖ ਰਿਹਾ ਸ਼ਿਪ ਬਾਈ। ਘੈਂਟ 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 ਗੱਲਬਾਤ ਆ ਬਾਈ, ਦੇਖੋ ਕਿੰਨਾ ਸੋਹਣਾ।
ਲੋਕੇਸ਼ਨ ਤੇ ਮਿੱਤਰੋ ਦੇਖੋ ਕਿੰਨੀ ਸੋਹਣੀ ਆ, Canada Place ਆ ਲਿਖਿਆ ਹੈ ਨਾ, Canada Place. ਇੱਧਰ ਚੈੱਕ ਕਰੋ, ਉਹ ਸਾਹਮਣੇ ਦੇਖੋ ਸਮੁੰਦਰ। ਆਹ ਸ਼ਿਪ ਰਹਿ ਗਿਆ, ਸ਼ਿਪ ਦਾ ਪਿਛਲਾ ਪਾਸਾ ਉਧਰ ਨੂੰ ਜਾਊਗਾ ਤੁਰ ਕੇ, ਇਹ ਤੁਰੂਗਾ ਪਤਾ ਨਹੀਂ ਕਦੋਂ। ਰੱਸੇ ਰੁੱਸੇ ਬੰਨੇ ਹੋਏ ਆ ਦੇਖੋ। ਐ ਕਿੰਨਾ ਘੈਂਟ ਆ, ਟਾਈਟੈਨਿਕ ਹੈ ਕੈਨੇਡਾ ਦਾ ਟਾਈਟੈਨਿਕ। ਆਇਓ ਚੱਲੀਏ ਗਾਹਾਂ ਹਨਾ। ਆਹ ਦੇਖੋ ਰੱਸੇ ਜੇ ਬੰਨੇ ਹੋਏ ਆ, ਇਹ ਖੋਲ ਦੇਣਾ ਫਿਰ ਇਹ ਤੁਰੂਗਾ ਮੇਰੇ ਹਿਸਾਬ ਨਾਲ। ਇਹ ਬਾਈ ਤੁਰਨ ਲਈ ਉਹ ਆ ਕਿ ਖੜਨ ਲਈ ਤਾਂ ਨਹੀਂ? ਇਹ ਤੁਰੂਗਾ ਬਾਈ, ਜਾਊਗਾ। ਦੇਖੋ ਚੱਲ ਰਿਹਾ ਪ੍ਰੋਗਰਾਮ, ਵਿੱਚ ਲੋਕ ਬੈਠੇ ਨੇ ਦੇਖੋ, ਉਹ ਦੇਖੋ ਟੈਂ ਟੈਂ ਟੈਂ, ਉਹ ਉੱਪਰ ਫੋਟੋਆਂ ਖਿੱਚਣ ਲੱਗੇ ਹੋਏ ਨੇ। ਆਹ ਸਾਹਮਣੇ ਦੇਖੋ ਹੈਲੀਕਾਪਟਰ, ਆਹ ਆਈਲੈਂਡ ਬਣਿਆ ਹੋਇਆ, ਪਿੱਛੇ ਪਹਾੜ ਦੇਖੋ ਕਿੰਨੇ ਸੋਹਣੇ ਨੇ। ਚਲੋ ਬਈ ਮਿੱਤਰੋ, ਹੁਣ ਤੁਹਾਨੂੰ ਦਿਖਾਈਏ Kamagata ਦਾ ਮੈਮੋਰੀਅਲ। ਉਰੀ ਕਿਤੇ ਆ ਨੇੜੇ ਤੇੜੇ, ਮੈਨੂੰ ਆਹ ਲੱਗਦਾ ਉਹ ਆਹੀ ਆ। ਇੱਥੇ ਵੀ ਚੱਲਦੇ ਆ ਬਾਈ। ਇੱਧਰ ਦੇਖੋ ਜਹਾਜ਼ ਫਿਰਦੇ, ਪਾਣੀ ਵਾਲੇ ਜਹਾਜ਼ ਦੇਖੋ। ਕਿਉਂ ਕਰੋ ਚੈੱਕ, ਉੜੂਗਾ ਇੱਕ ਅੱਧਾ ਤੁਹਾਨੂੰ ਦਿਖਾਉਂਦੇ ਆ। ਟਿਕਟ ਹੈ ਇਹਦੀ ਮਹਿੰਗੀ, ਇੱਥੇ ਨਹੀਂ ਆਪਾਂ ਜਾਣਾ ਪਰ, ਕਿਉਂਕਿ ਆਪਾਂ ਨੂੰ ਹੈਗੀ ਆ ਕਾਹਲੀ। ਆਪਣਾ ਲੋਡ ਆ ਦੋ ਵਜੇ, ਇੱਕ ਤਾਂ ਵੱਜੇ ਗਿਆ ਦੇਖੋ, ਇੱਕ ਵੱਜ ਗਿਆ, ਦੋ ਵਜੇ ਲੋਡ ਆਪਣਾ ਪਿਕ ਕਰਕੇ ਆਪਾਂ ਜਾਣਾ ਵੀ। ਉਰੇ ਫਟਾਫਟ ਆ ਜਾਓ, ਪਹਿਲਾਂ ਆਪਾਂ ਦੇਖੀਏ ਮੈਮੋਰੀਅਲ। ਕਰੋ ਚੈੱਕ ਆਪਣੇ ਸਿੱਖਾਂ ਦਾ ਇਤਿਹਾਸ।
ਉਹ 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 ਪਾ ਦਿਓ।
ਹਾਂ,
ਉਹ ਇਤਿਹਾਸ ਆ।
ਸੋ ਇਹ ਬਣਿਆ ਹੋਇਆ ਜੀ Kamagata Maru ਦਾ ਮੈਮੋਰੀਅਲ। ਦੇਖੋ ਆਹ ਵਾਲੇ ਆਪਣੇ ਸੀਗੇ ਪੰਜਾਬੀ ਜੋ ਆਏ ਸੀਗੇ ਉਰੇ ਜਹਾਜ਼ ਦੇ ਵਿੱਚ। ਦੇਖੋ ਉੱਨੀ ਸੌ ਚੌਦਾਂ ਦੇ ਵਿੱਚ ਇਹ ਆਏ ਸੀਗੇ ਉਰੇ, ਫਿਰ ਇਹਨਾਂ ਨੂੰ ਰੱਖ ਲਈ। ਤਿੰਨ ਸੌ ਛਿਹੱਤਰ ਇੰਡੀਅਨ ਆਏ ਸੀਗੇ ਆਪਣੇ ਸਾਰੇ। ਆ ਦੇਖੋ ਉਹਨਾਂ ਦੀ ਫੋਟੋ ਲੱਗੀ ਹੋਈ ਆ। ਤੇ ਇਹਨਾਂ ਨੂੰ ਪਤਾ ਨਹੀਂ ਬਾਈ ਉਰੇ ਦੀ ਗਵਰਨਮੈਂਟ ਨੇ ਤਿੰਨ ਕੁ ਮਹੀਨੇ ਉਰੇ ਬੰਦੀ ਬਣਾ ਕੇ ਰੱਖਿਆ, ਉਸ ਤੋਂ ਬਾਅਦ ਇਹਨਾਂ ਨੂੰ ਵਾਪਸ ਇੰਗਲੈਂਡ ਦੇ ਵਿੱਚ ਭੇਜਤਾ ਸੀ। ਸੋ ਇਦਾਂ ਜਿਹਦਾ ਇਤਿਹਾਸ ਆ, ਮੈਨੂੰ ਪੂਰਾ ਤਾਂ ਕਨਫਰਮ ਹੈ, ਜਿੰਨੀ ਕੁ ਮੈਨੂੰ ਇੰਗਲਿਸ਼ ਸਮਝ ਆ ਗਈ ਮੈਂ ਤੁਹਾਨੂੰ ਦੱਸਤਾ। ਬਾਕੀ ਇਹ ਮੈਮੋਰੀਅਲ ਆ ਸਾਰਾ, ਤੇ ਆਹ ਵਾਲੇ ਲਿਖੇ ਹੋਏ ਆ ਨਾਮ ਜਿੰਨੇ ਵੀ ਆਪਣੇ ਪੰਜਾਬੀ ਆਏ ਸੀ, ਦੇਖੋ ਸਾਰਿਆਂ ਦੇ ਨਾਮ ਲਿਖੇ ਹੋਏ ਨੇ। ਦੇਖੋ ਆ ਅੰਬਾਲਾ, ਬਦਾਨ ਸਿੰਘ, ਕੀ ਹਾਕਮ ਸਿੰਘ, ਸਾਰੇ ਨਾਮ ਲਿਖਿਆ, ਬੂਟਾ ਸਿੰਘ, ਕਿਸ਼ਨ ਕੌਰ, ਦਿਆਲ ਸਿੰਘ, ਦੇਵਾ ਸਿੰਘ, ਦੇਖੋ ਸਾਰੇ ਆਪਣੇ ਪੰਜਾਬੀਆਂ ਦੇ ਨਾਮ ਆ। ਇਹ ਬਣਿਆ ਹੈ ਮੈਮੋਰੀਅਲ ਵੈਨਕੂਵਰ ਦੇ ਵਿੱਚ, ਦੇਖੋ Canada Place ਤੇ। ਕਿਆ ਬਾਤ, ਆਪਣੇ ਪੰਜਾਬੀਆਂ ਦਾ ਇਤਿਹਾਸ ਹੈ ਇਹ ਨਾ, ਘੈਂਟ ਚੀਜ਼ ਆ ਸਾਰੀ। ਹਰਮਨ ਸਿੰਘ, ਭਗਤ ਸਿੰਘ, ਮੈਂ ਦੇਖ ਰਿਹਾ ਕਿਤੇ ਮੇਰਾ ਨਾਮ ਤਾਂ ਨਹੀਂ, ਮੇਰੇ ਨਾਮ ਦਾ ਤਾਂ ਨਹੀਂ ਸੀਗਾ ਕੋਈ ਬੰਦਾ ਉਰੇ, ਨਹੀਂ ਹੈਗਾ। ਅਮਰੀਕ ਸਿੰਘ, ਅਰਜਨ ਸਿੰਘ, ਹਰਮਨ ਸਿੰਘ, ਸਾਰੇ ਗੁਰਦਿੱਤ ਸਿੰਘ ਆ ਆ ਗਏ। ਜੀ ਤੋਂ ਨਾਮ ਆ ਨੇ ਸਾਰੇ, ਮੇਰਾ ਹੋ ਸਕਦਾ। ਹਾਂ ਗੁਰਦਿੱਤ, ਗੁਰਚਰਨ, ਗੁਰਬਖਸ਼, ਗੰਦਾ ਸਿੰਘ, ਅੱਛਾ ਇਹ ਨੇ। ਸੋ ਮੇਰੇ ਨਾਮ ਦਾ ਤਾਂ ਹੈ ਨਹੀਂ। ਇਹ ਸਾਰਾ ਦੇਖੋ ਇਤਿਹਾਸ ਆਪਣੇ ਪੰਜਾਬੀਆਂ ਦਾ। ਹੁਣ ਆਪਾਂ ਚੱਲਦੇ ਹਾਂ, ਥੋੜਾ ਜਿਹਾ ਲੇਟ ਹੋ ਰਹੇ ਹਾਂ, ਆਪਣਾ ਲੋਡ ਆ ਗਿਆ ਉਧਰ, ਦਿਲਪ੍ਰੀਤ ਤਾਂ ਪਹੁੰਚ ਗਿਆ ਹੁਣ ਪਿਕਅਪ ਲੋਕੇਸ਼ਨ ਤੇ। ਤੇ ਆਪਾਂ ਹੁਣ ਇਹ ਵਾਲਾ ਲੋਡ ਲੈ ਕੇ ਜਾਣਾ ਵਾ ਮੌਂਟਰੀਅਲ, ਮੌਂਟਰੀਅਲ ਜਾਵਾਂਗੇ ਇਸ ਤੋਂ ਬਾਅਦ। ਚੱਲੀਏ ਬਈ ਮਿੱਤਰਾ? ਚਲੋ ਬਈ ਚੱਲੀਏ ਹੁਣ ਆਪਾਂ, ਬਹੁਤ ਲੇਟ ਹੋ ਗਏ। ਆਓ ਦੇਖੋ ਬਈ ਹੁਣ ਜਹਾਜ਼ ਉਡਣ ਲੱਗਿਆ, ਕਦੋਂ ਦੀ ਵੇਟ ਕਰ ਰਿਹਾ ਵੀ ਉਡੂਗਾ, ਹੁਣ ਉਡੂ ਦੇਖੋ। ਹਾਂ।
ਬਾਹਲਾ ਟਾਈਮ ਲੈ ਗਿਆ ਬਈ ਉੱਡਣ ਨੂੰ। ਦੇਖੋ ਉੱਡ ਪਿਆ। ਏ ਚੱਲ ਚੱਲ ਚੱਲ, ਖਿੱਚਦੇ ਕੰਮ ਖਿੱਚਦੇ, ਬਿਲਡਿੰਗਾਂ 'ਚ ਨਾ ਵੱਜੀ। ਏ ਉੱਡ ਗਿਆ। ਇੱਕ ਜਹਾਜ਼ ਮਿੱਤਰੋ ਦੇਖੋ ਉਹ ਵੀ ਉੱਡ ਗਿਆ ਪਾਣੀ ਦੇ ਵਿੱਚ, ਹੁਣੇ ਉੜਿਆ ਉਹਨੇ ਜਸਟ ਨਾਓ ਕਹਿੰਦਾ ਮੈਂ ਚੱਲਿਆ ਲੈ ਕੇ ਸਵਾਰੀਆਂ ਨੂੰ। ਤੇ ਹੁਣ ਕਰੋ ਚੈੱਕ, ਇੱਕ ਸ਼ਿਪ ਤਾਂ ਆਪਾਂ ਉਹ ਵਾਲਾ ਦੇਖ ਲਿਆ ਤੇ ਆਪਾਂ ਮੈਨੂੰ ਲੱਗਦਾ ਆ ਵੀ ਸ਼ਿਪ ਜੇ ਵਰਗਾ ਬਣਿਆ ਹੋਇਆ, ਬਟ ਇਹ ਸ਼ਿਪ ਨਹੀਂ ਹੈਗਾ ਜਿੱਥੇ ਆਪਾਂ ਖੜੇ ਆ। ਤੇ ਇੱਕ ਆ ਵੀ ਹੈ ਨਵਾਂ ਸ਼ਿਪ, ਦੇਖੋ ਕਿਉਂ ਇਹ ਜਾਣੇ ਆ ਪਤਾ ਨਹੀਂ, ਨਹੀਂ ਇਹਦਾ ਤਾਂ ਹਜੇ ਕੁਝ ਕਨਫਰਮ ਨਹੀਂ ਹੈਗਾ। ਤੇ ਆਪਾਂ ਹੁਣ ਨਿਕਲਦੇ ਆ, ਠੀਕ ਆ। ਤੁਹਾਨੂੰ ਸਾਰਾ ਕੁਝ ਦਿਖਾਤਾ ਆਪਾਂ Canada Place. ਚਲੋ ਯੋ ਗਾਇਜ਼, ਆਪਾਂ ਪਹੁੰਚ ਗਏ ਆ ਕਹਿੰਦੇ ਆਪਣੀ ਕਾਰ ਦੇ ਕੋਲ। Canada Place ਸਾਰਾ ਘੁੰਮ ਲਿਆ, ਟਾਈਮ ਆਪਾਂ ਜ਼ਿਆਦਾ ਹੀ ਲਾਤਾ, ਜਿੰਨੀ ਕੁ ਆਪਾਂ ਪਾਰਕਿੰਗ ਲਈ ਸੀ ਨਾ ਉਹ ਤੋਂ ਦਸ ਪੰਦਰਾਂ ਮਿੰਟ ਆਪਾਂ ਨੂੰ ਉੱਪਰੇ ਹੋ ਗਏ, ਬਟ ਕੋਈ ਟਿਕਟ ਟੁਕਟ ਨਹੀਂ ਮਿਲੀ। ਦੇਖੋ ਸਾਰਾ ਓਕੇ ਆ। ਤੇ ਹੁਣ ਆਪਾਂ ਚੱਲਦੇ ਆ, ਠੀਕ ਆ। ਆਪਣੀ ਪਿਕਅਪ ਹੋਣੀ ਆ ਘੰਟੇ ਕੁ ਤੱਕ, ਪਹੁੰਚਦੇ ਆ, ਫਿਰ ਆਪਾਂ ਨਿਕਲ ਜਾਣਾ ਵਾ ਮੌਂਟਰੀਅਲ ਵੱਲ ਨੂੰ, ਠੀਕ ਆ ਬਾਈ। ਸੋ ਠੀਕ ਆ ਜੀ, ਮਿਲਦੇ ਆ, ਬਹੁਤ ਵਧੀਆ ਲੱਗਿਆ, Thank you ਜੀ।
ਬਹੁਤ ਵਧੀਆ ਤੇਰੇ ਨਾਲ ਲੱਗਿਆ ਸਾਨੂੰ।
ਠੀਕ ਆ ਬਾਬੀ ਜੀ, ਧੰਨਵਾਦ ਜੀ ਤੁਹਾਡਾ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ ਕਿ ਮਿਲ ਕੇ ਤੁਹਾਨੂੰ।
ਬਾਏ ਵੀਰਸੇ,
ਤੇ ਨੈਕਸਟ ਟਾਈਮ ਆਇਓ ਚਾਚੂ, ਫਿਰ ਫਿਰ ਮਿਲ ਕੇ ਜਾ- ਲੈ ਕੇ ਜਾਓ।
ਠੀਕ ਆ।
ਹਾਂ, ਤੇ ਚਾਚੀ ਲਾਲ ਲੈ ਕੇ ਆਇਓ।
ਤੇ ਬਾਕੀ ਮਿੱਤਰੋ ਹੁਣ ਆਪਾਂ ਉਹ ਕਰਦੇ ਆ ਪਿਕਅਪ। ਤੇ ਵੀਰਾ ਆਪਣਾ ਹਨੀ ਵੀਰਾ ਚਲੇ ਗਿਆ, ਆਪਣੇ ਪਿੰਡ ਦਾ ਮੁੰਡਾ ਸੀ, ਬੜਾ ਵਧੀਆ। ਦੇਖ ਲਓ ਸਾਢੇ ਪੰਜ ਸਾਲਾਂ ਬਾਅਦ ਅੱਜ ਮਿਲੇ ਆ। ਪਿੰਡ ਮਿਲਦੇ ਹੁੰਦੇ ਸੀ ਜ਼ਿਆਦਾਤਰ, ਅਸੀਂ ਨਾ ਹੱਟੀ 'ਚ ਮਿਲਦੇ ਹੁੰਦੇ ਸੀ, ਹੱਟੀ ਕੋਲ ਘਰ ਸੀਗਾ ਬਾਈ ਦਾ, ਸੋ ਅਸੀਂ ਉੱਥੇ ਮਿਲਦੇ ਹੁੰਦੇ ਸੀ। ਦੇਖ ਲਓ ਹੁਣ ਅਸੀਂ ਕਿੰਨਾ ਟਾਈਮ ਮਿਲਿਆ ਉਰੇ, ਵਧੀਆ ਲੱਗਿਆ ਹੈ ਨਾ। ਤੇ ਹੁਣ ਆਪਾਂ ਪਿਕਅਪ ਕਰਦੇ ਆ, ਫਿਰ ਆਪਾਂ ਨਿਕਲਦੇ ਆ, ਠੀਕ ਆ, ਮੌਂਟਰੀਅਲ ਵੱਲ ਨੂੰ। ਚਲੋ। ਸੋ ਮਿੱਤਰੋ ਉਸ ਤੋਂ ਬਾਅਦ ਆਪਾਂ ਆ ਗਏ ਐਬਸਫੋਰਡ, ਉਹ ਪਿੱਛੇ ਰਹਿ ਗਿਆ ਐਬਸਫੋਰਡ ਦਾ ਪੰਪ ਆਪਣਾ। ਉਰੇ ਆਪਾਂ ਟਰੱਕ ਉਰੇ ਪੰਪ ਤੇ ਨਹੀਂ ਲਾ ਸਕਦੇ, ਦੇਖੋ ਕਿਤੇ ਵੀ ਸਾਰੇ ਟਰੱਕ ਖੜੇ ਆ ਉਰੇ, ਦੇਖੋ ਲਾਈਨ ਵਾਈਜ਼ ਖੜੇ ਆ ਨਾ, ਸਟਰੀਟ ਪਾਰਕਿੰਗ ਹੈ ਸਾਰੀ। ਆਪਣਾ ਟਰੱਕ ਚੋਬਰ ਆ ਖੜਾ, ਮੈਂ ਬਿੰਨ ਜਿਹਾ ਸਿੱਟ ਕੇ ਆਇਆ, ਖਾਲੀ ਕਰਕੇ ਆਇਆ ਵਾਂ। ਤੇ ਹੁਣ ਚਲਾਊਗਾ ਇੱਥੋਂ ਦਿਲਪ੍ਰੀਤ ਟਰੱਕ। ਇੰਸਪੈਕਸ਼ਨ ਆਪਾਂ ਪੂਰੀ ਕਰ ਲਈ ਆ। ਆਹ ਰਹਿ ਗਏ ਪਹਾੜ, ਦੇਖ ਰਹੇ ਆ ਤੁਹਾਨੂੰ, ਆਹ ਉਹਨਾਂ ਵੱਲ ਨੂੰ ਜਾਣਾ ਆਪਾਂ ਉਧਰ ਨੂੰ। ਹੁਣ ਚੱਲੀਏ ਫਿਰ, ਆ ਜਾਓ ਚੱਲੀਏ, ਖਿੱਚਦੀ ਆ ਕੰਮ ਆਪਾਂ ਮਾੜਾ ਜਿਹਾ। ਚਲੋ ਜੀ ਹੁਣ ਆਪਾਂ ਇਹ ਵਾਲੇ ਪੰਪ ਤੋਂ ਚੱਲੀਏ। ਦਿਲਪ੍ਰੀਤ ਆਪਣਾ ਟਰੱਕ ਚਲਾਉਣ ਲੱਗ ਗਿਆ। ਆਹ ਦਿਖ ਰਹੇ ਆ ਥੋੜੇ ਥੋੜੇ ਪਹਾੜ, ਉਧਰ ਨੂੰ ਚੱਲਿਆ ਹੁਣ ਆਪਾਂ, ਪਹਾੜਾਂ ਦੇ ਵਿੱਚ ਹੀ ਗਾਹ ਪਾਉਂਦੇ ਨੇ ਜਾਣਾ। ਅੱਜ ਆਪਾਂ ਨੂੰ ਕੋਕਾ ਹਿੱਲ ਨਹੀਂ ਆਉਣੀ, ਕਿਉਂਕਿ ਕੋਕਾ ਹਿੱਲ ਤੇ ਤੁਹਾਨੂੰ ਪਤਾ ਅੱਗ ਲੱਗੀ ਹੋਈ ਆ। ਸੋ ਆਪਾਂ ਨਿਕਲਾਂਗੇ ਦੂਜੇ ਪਾਸੇ ਦੀ, ਪਤਾ ਨਹੀਂ ਕਿਹੜੀ ਹਿੱਲ ਹੋਊਗੀ, ਠੀਕ ਆ। ਚਲੋ ਚੱਲੀਏ ਆਪਾਂ। ਆਹ ਟਰੱਕ ਦੇਖੋ ਚੋਬਰ ਕਿੰਨਾ ਸੋਹਣਾ ਪੀਲੇ ਰੰਗ ਦਾ।
ਜਦੋਂ ਬਈ ਮੈਂ ਵੀਡੀਓ ਬਣਾਉਣਾ ਹੁੰਦਾ ਆਹ ਵਾਲੇ ਰਾਹ ਤੇ ਪੂਰੇ ਪ੍ਰੋਪਰ ਪਹਾੜ ਦਿਖ ਰਹੇ ਹੁੰਦੇ ਆ। ਅੱਜ ਦੇਖੋ ਦਿਖ ਨਹੀਂ ਨਾ ਰਹੇ ਸਵਾਰ ਕੇ, ਇਹ ਧੂਏ ਕਰਕੇ ਹੀ ਆ, ਅੱਗ ਲੱਗੀ ਹੋਈ ਆ ਨਾ ਅੱਗੇ ਅੱਗੇ। ਉਰੇ ਤੋਂ ਘੰਟਾ ਅੱਗੇ ਪੂਰੀ ਅੱਗ ਲੱਗੀ ਹੋਈ ਆ। ਆਪਾਂ ਬਸ ਹੋਪ ਤੋਂ ਉਰੋਂ ਲੈਫਟ ਲੈ ਲੈਣਾ, ਫਿਰ ਆਪਾਂ ਉੱਤੇ ਵਾਲੀ ਦੀ ਘੁੰਮ ਕੇ ਜਾਣਾ ਅੱਜ। ਇਹ ਧੂਆਂ ਦੇਖ ਲਓ, ਇਹ ਅੱਗ ਕਰਕੇ ਹੀ ਲੱਗਿਆ ਹੋਇਆ ਸਾਰਾ। ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ ਮਿੱਤਰੋ, ਕਹਿੰਦੇ ਆਪਣਾ ਰਾਹ ਖੁੱਲ ਗਿਆ ਏ। ਮੈਪ ਦੇ ਉੱਤੇ ਤਾਂ ਹਜੇ ਵੀ ਮੋੜ ਰਿਹਾ ਆਪਾਂ ਨੂੰ ਵੀ ਮੁੜ ਜੋ ਉਰੋਂ, ਬਟ ਆਪਾਂ ਨਹੀਂ ਮੁੜ ਰਹੇ ਕਿਉਂਕਿ ਉੱਥੇ ਲਿਖਿਆ ਹੋਇਆ ਸੀ ਵੀ ਖੁੱਲ ਗਿਆ, ਜਾਓ। ਸੋ ਆਪਾਂ ਹੁਣ ਜਾਵਾਂਗੇ ਸਿੱਧਾ ਅੱਗ ਦੇ ਵਿੱਚ ਦੀ ਅਗਾਂਹ ਪਾਉਂਦੇ ਨਿਕਲਾਂਗੇ, ਦੇਖਦੇ ਚਲੋ ਖਰੂ ਵੜ ਦੇਣਾ ਖਰੂ। ਠੀਕ ਹੈ ਦਿਲਪ੍ਰੀਤ ਸਿੰਘ?
Yes brother.
ਯਾ ਚਲੋ ਚੱਲੀਏ ਹੁਣ ਆਪਾਂ ਸਿੱਧਾ ਹੀ ਸਿੱਧਾ ਜਾਵਾਂਗੇ, ਕਿਤੇ ਨਹੀਂ ਰੁਕਦੇ। ਆਹ ਤੁਹਾਨੂੰ ਦਿਖ ਰਿਹਾ ਨਾ ਧੂੰਆਂ ਹੀ ਧੂੰਆਂ, ਅੱਗੇ ਅੱਗ ਲੱਗੀ ਹੋਈ ਆ, ਬਟ ਉਹ ਸਾਈਡ ਤੇ ਆ, ਸੜਕ ਤੇ ਨਹੀਂ ਹੈਗੀ। ਸੜਕ ਤੇ ਤਾਂ ਆਪਾਂ ਦੱਬੀ ਜਾਣਾ ਦੱਬੀ। ਚਲੋ ਚੱਲੀਏ ਹੁਣ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਖਿੱਚ ਕੇ ਚੱਲਦੇ ਆ। ਕੱਲ੍ਹ ਆਪਾਂ ਪਹੁੰਚ ਜਾਣਾ ਰਜਾਈਨਾ ਬਾਈ, ਆਪਾਂ ਮੌਂਟਰੀਅਲ ਨਹੀਂ ਚੱਲੇ, ਰਜਾਈਨਾ ਤੱਕ ਜਾਵਾਂਗੇ। ਠੀਕ ਆ ਬਾਈ। ਕੋਕਾ ਹਿੱਲ ਦੀ ਪਾ ਲੈਣਾ ਹੁਣ ਮਿੱਤਰੋ, ਕੋਕਾ ਹਿੱਲ। ਹੁਣ ਸਾਹਮਣੇ ਕੋਕਾ ਹਿੱਲ ਆ ਰਹੀ ਆ, ਦੇਖੋ। ਹਨੇਰਾ ਹੋ ਗਿਆ ਮਿੱਤਰੋ, ਹਨੇਰਾ, ਬਟ ਆਪਾਂ ਕੋਕਾ ਹਿੱਲੇ ਚੜਨ ਲੱਗੇ ਹੋਏ ਆ। ਦੇਖੋ ਇਹੋ ਜੀ ਹੁੰਦੀ ਆ ਕੋਕਾ ਹਿੱਲ।
ਨਾਰਮਲ ਇਹ ਤਾਂ ਯਾਰ ਕੁਝ ਨਹੀਂ, ਨੈਣਾ ਦੇਵੀ ਦੀ ਪਹਾੜੀ ਹੈ ਤਾਂ।
ਆਏ
ਮੈਂ ਮੇਰਾ ਬਹੁਤ ਐਕਸਪੀਰੀਅੰਸ ਹੈ ਇੱਧਰ ਦਾ।
ਦਿਲਪ੍ਰੀਤ ਰਾਤ ਨੂੰ ਲਈ ਫਿਰਦਾ, ਦਿਲਪ੍ਰੀਤ ਕੁਛ ਨਹੀਂ ਪਤਾ ਵੀ ਹਿੱਲ ਲਾਉਂਦੀ। ਅੱਜ ਦੇਖ ਰਿਹਾ ਇਹਨੂੰ ਮਾੜਾ ਜਿਹਾ ਵੀ ਆਹ ਕੀ ਚੱਲ ਰਿਹਾ। ਦੇਖੋ ਇੱਧਰ ਖਾਈਆਂ ਖੂਈਆਂ, ਉਹ ਕੱਡਾ ਪਹਾੜ ਆ ਦੇਖ। ਆਪਾਂ ਬਈ ਜਾ ਰਹੇ ਹਾਂ ਹੁਣ ਕੋਕਾ ਹਿੱਲ ਤੇ। ਆਹ ਦੇਖੋ ਅੱਗ ਲੱਗੀ ਹੋਈ ਦਿਖ ਰਹੀ ਆ ਤੁਹਾਨੂੰ, ਤਿੰਨ ਚਾਰ ਜਗ੍ਹਾ ਤੇ ਜੰਗਲਾਂ ਦੇ ਵਿੱਚ ਅੱਗੇ ਅੱਗ ਲੱਗੀ ਹੋਈ ਆ। ਦੇਖੋ ਬਈ ਮਿੱਤਰੋ ਕਿਵੇਂ ਅੱਗ ਲੱਗੀ ਹੋਈ ਆ, ਇਹਦਾ ਬਾਹਲਾ ਹੀ ਜਲ ਰਿਹਾ ਦੇਖੋ ਜੰਗਲ ਹਨਾ। ਹਾਂ ਓਏ ਧੂੰਆਂ ਹੀ ਧੂੰਆਂ ਦੇਖੋ ਸਾਹਮਣੇ ਸਾਰਾ ਇਹ ਕੋਕਾ ਹਿੱਲ, ਦੇਖੋ ਅੱਗ ਲੱਗੀ ਹੋਈ ਆ ਚਾਰੋਂ ਪਾਸੇ ਆ, ਧੂੰਆਂ ਹੀ ਧੂੰਆਂ ਹੋਇਆ ਪਿਆ। ਆਹ ਦੇਖੋ ਅੱਗ ਲੱਗੀ ਹੋਈ, ਆਹ ਦੇਖੋ ਬਈ ਕਿਵੇਂ ਲੱਗੀ ਹੋਈ ਅੱਗ, ਦੇਖ ਰਹੀ ਆ? ਉਹ ਦੇਖੋ ਲੱਗੀ ਥਾਂ ਥਾਂ ਅੱਗੇ ਅੱਗ ਲੱਗੀ ਪਈ ਆ, ਪਤਾ ਨਹੀਂ ਕਿਵੇਂ ਬੁਝੂਗੀ। ਆਪਾਂ ਧੂਏ ਵਾਲੀ ਲੋਕੇਸ਼ਨ ਤੋਂ ਆਪਾਂ ਅੱਗੇ ਆ ਗਏ ਤੇ ਉਰੇ ਆਪਾਂ ਬ੍ਰੇਕ ਚੈੱਕ ਕਰ ਰਹੇ ਆ, ਦਿਲਪ੍ਰੀਤ ਉਹ ਫਿਰ ਰਿਹਾ। ਹਰ ਬ੍ਰੇਕ ਚੈੱਕ ਤੇ ਰੁਕਣਾ ਜ਼ਰੂਰੀ ਹੈ। ਬਾਕੀ ਬਈ ਮੈਨੂੰ ਲੱਗਦਾ ਆਪਾਂ ਰਜਾਈਨਾ ਹੀ ਚੱਲਿਆ, ਮੌਂਟਰੀਅਲ ਤੱਕ ਗੇੜਾ ਨਹੀਂ ਲੈ ਕੇ ਜਾਣਾ। ਹੁਣ ਦਿਲਪ੍ਰੀਤ ਮੈਨੂੰ ਲੱਗਦਾ ਕੈਲਗਰੀ ਤੱਕ ਲੈ ਜਾਊ, ਕੈਲਗਰੀ ਤੋਂ ਕੱਲ ਰਜਾਈਨਾ ਤੱਕ ਮੈਂ ਚਲਾਉਂਗਾ। ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ 'ਚ।